ਰਾਜਾ ਜਨਕ ਸੀ ਜਿਸ ਪਰਥਾਏ ਸ਼ਬਦ ਆਇਆ, ਕਿ ਉਹ ਨਗੁਰਾ ਸੀ, ਰਾਜ ਭਾਗ ਕਰਦਾ ਕਰਦਾ ਸਿੰਘਾਸਨ ਤੇ ਸੌਂ ਗਿਆ, ਨੀਂਦ ਆ ਗਈ ਤੇ ਕੀ ਹੋਇਆ, ਉਹ ਦੁਖੀ ਹੋ ਗਿਆ। ਦੁੱਖ ਕਿੱਡਾ ਵੱਡਾ ਹੋਇਆ ਉਹਨੂੰ ਵਿਛੋੜੇ ਦਾ, ਕਿਉਂਕਿ ਉਹਦੇ ਵਿੱਚ ਇਹ ਹੋਇਆ ਕਿ ਉਹ ਭਿਖਾਰੀ ਬਣ ਗਿਆ ਤੇ ਰਾਜ ਭਾਗ ਸਾਰਾ ਖੋਹ ਲਿਆ, ਰਾਜ ਵਿੱਚੋਂ ਕੱਢ ਦਿੱਤਾ ਤੇ ਉਹ ਇੰਨਾ ਦੁਖੀ ਹੋਇਆ ਕਿ ਉਸ ਦੁੱਖ ਦਾ ਇਲਾਜ ਅੱਠ ਮਹੀਨੇ ਤੋਂ ਕੋਈ ਕਰ ਨਹੀਂ ਰਿਹਾ। ਵੱਡੇ ਵੱਡੇ ਪੰਡਤ, ਰਿਸ਼ੀ ਮੁਨੀ, ਵਿਦਵਾਨ ਉਸ ਨੇ ਕੈਦ ਕਰ ਲਏ ਕਿ ਮੈਂ ਤੁਹਾਨੂੰ ਜਾਣ ਨਹੀਂ ਦੇਣਾ, ਜਦੋਂ ਤੱਕ ਮੇਰੇ ਇਹ ਸ਼ੰਕੇ ਨਿਵਰਤ ਨਹੀਂ ਹੋ ਰਹੇ ਉਸ ਸਮੇਂ ਤੱਕ ਤੁਹਾਡੀ ਬੰਦ ਖਲਾਸੀ ਨਹੀਂ ਹੋਣੀ। ਉਸ ਬਾਰੇ ਗੁਰੂ ਮਹਾਰਾਜ ਜੀ ਐਸਾ ਬਚਨ ਕਰਦੇ ਹਨ। ਨਰਪਤ ਏਕ ਸਿੰਘਾਸਨ ਸੋਇਆ। ਰਾਜਾ ਸੁਪਨੇ ਵਿੱਚ ਕੀ ਬਣ ਗਿਆ, ਸੁੱਤਾ ਪਿਆ। ਸੁਪਨੇ ਪਿਆ ਭਿਖਾਰੀ ਜੀ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ ਜੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਅਨਲ ਅਗਮ ਜੈਸੇ ਲਹਿਰ ਮੈਂ ਉਦਤ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨ ਤੈਸਾ। ਓ ਨਰਪਤ ਏਕ ਸਿੰਘਾਸਨ ਸੋਇਆ, ਸੁਨੇ ਅਸ਼ਟ ਰਾਜ ਵਿਸ਼ਰਤ ਦੁਖ ਪਾਇਆ। ਸਤ ਉਸ ਰਾਜੇ ਵਰਗੀ ਹੀ ਹਾਲਾਤ ਸਾਡੀ ਬਣ ਚੁੱਕੀ ਹੈ। ਉਹ ਸੁਪਨਾ ਸੀ, ਸੁਪਨੇ ਵਿੱਚ ਭਿਖਾਰੀ ਹੋ ਗਿਆ, ਦੁਖੀ ਹੋ ਗਿਆ। ਅਸੀਂ ਵੀ ਆਹ ਸੁਪਨਾ ਹੀ ਵੇਖ ਰਹੇ ਹਾਂ।
ਤੇ ਕਿੰਨਾ ਇਹਦੇ ਨਾਲ ਸੁਪਨੇ ਨਾਲ ਹੀ ਸਾਡਾ ਚਿੱਤ ਲੱਗ ਗਿਆ। ਓ ਲਾਇਆ ਮੂਰਖਾ ਚਿੱਤ ਨਾਲ ਸੁਪਨੇ ਦੇ, ਲਾਇਆ ਮੂਰਖਾ ਤੂੰ ਚਿੱਤ ਨਾਲ ਸੁਪਨੇ ਦੇ। ਮੂਰਖਾ ਚਿੱਤ ਨਾਲ ਸੁਪ ਸੁਪਨੇ ਸਿੱਧੀ ਚਿੱਤ ਮੂਰਖ ਲਾਇਆ, ਵਿਸਰੇ ਰਾਜ ਰਸ ਭੋਗ ਭਗਤ ਪਖਲਾਇਆ। ਹੁਣ ਉਸ ਸੁਪਨੇ 'ਚ ਰਾਜਾ ਜਿਹੜੇ ਰਾਜ ਰਸ ਭੋਗ ਜਦੋਂ ਵਿਸਰ ਗਏ, ਭਿਖਾਰੀ ਬਣ ਗਿਆ, ਦੁਖੀ ਹੋਇਆ। ਉਹ ਮੂਰਖਤਾਈ ਹੈ ਜਿਹਦੇ ਨਾਲ ਚਿੱਤ ਲਾ ਲਿਆ। ਉਹ ਤਾਂ ਚਲੋ ਸੁਪਨਾ, ਜਦੋਂ ਮਹਾਂਪੁਰਸ਼ ਮਿਲੇ ਅਸ਼ਟਵਰਗ ਰਾਜੇ ਨੂੰ ਜਗਾ ਦਿੱਤਾ। ਮਾਇਆ ਦੀ ਗਾੜ੍ਹੀ ਨੀਂਦ ਚ ਤੇਹੀ ਗੁਣੀ ਸੰਸਾਰ ਪਰਮ ਸੁੱਤਾ, ਸੁੱਤਿਆਂ ਰਹਿਣ ਵਿਹਾਣੀ। ਸਾਡੀ ਤਾਂ ਉਮਰ ਹੀ ਬੀਤ ਗਈ। ਜਦੋਂ ਰਾਜੇ ਨੇ ਸਵਾਲ ਕੀਤਾ ਮਹਾਂਪੁਰਸ਼ਾਂ ਨੂੰ ਕਿ ਆਹ ਸੱਚਾ ਜਾਂ ਉਹ ਸੱਚਾ, ਮਹਾਂਪੁਰਸ਼ ਕਹਿੰਦੇ ਆ ਵੀ ਸੱਚਾ ਉਹ ਵੀ ਸੱਚਾ। ਕਿਉਂਕਿ ਸੁਪਨਾ ਦੇਖਦੇ ਆ ਸੱਚ ਭਾਸਦਾ ਏ, ਅਧਿਆਸ ਪੱਕ ਗਿਆ, ਦੁਖੀ ਹੋਇਆ। ਜਦੋਂ ਇੰਨਾ ਇਨਸਾਨ ਸੁਪਨੇ 'ਚ ਹੀ ਪਰਚ ਗਿਆ, ਜੈਸਾ ਸੁਪਨਾ ਰਹਿਣ ਕਾ ਤੈਸਾ ਸੰਸਾਰ, ਦੁਖੀ ਹੋਣਾ ਹੀ ਹੋਣਾ ਏ। ਪੂਰਨ ਭੇ ਨ ਕਾਮ ਮਾਇਆ ਮੋਇਆ, ਕਿਆ ਵਿਚਾਰਾ ਜੰਤ ਜਾ ਆਪ ਭੁਲਾਇਆ। ਹੁਣ ਕੀ ਕਰੇ ਇਹ ਵਿਚਾਰਾ ਜੰਤ, ਕਿਉਂਕਿ ਪੂਰਨ ਭੇ ਨਾ ਕਾਮ ਮਾਇਆ ਮੋਹਿਆ, ਜਾਂ ਮਾਇਆ ਮੋਹਿਆ, ਮਾਇਆ ਨੇ ਇੰਨਾ ਮੋਹ ਲਿਆ।
ਮੋਹ ਦੇ ਵਿੱਚ ਪੈ ਕੇ ਦੁਖੀ ਹੋਇਆ। ਮਹਾਂਪੁਰਸ਼ਾਂ ਨੇ ਜਦੋਂ ਇਹ ਕਿਹਾ ਕਿ ਤੈਨੂੰ ਸੁਪਨਾ ਆਇਆ, ਆ ਵੀ ਸੁਪਨਾ ਹੀ ਹੈ, ਇਹ ਸੁਪਨਾ ਲੰਬਾ ਹੈ। ਉਹ ਰਾਤ ਦਾ ਸੁਪਨਾ ਜਾਗ ਕੇ ਉੱਠਿਆ, ਭੁੱਲ ਜਾਂਦਾ ਹੈ ਕਿ ਉਹ ਤਾਂ ਸੁਪਨਾ ਸੀ। ਤੇ ਆ ਗਿਆਨ ਜਦੋਂ ਆ ਗਿਆ, ਮਾਇਆ ਭੁੱਲ ਦੂਰ ਹੋ ਗਈ, ਪਤਾ ਲੱਗ ਗਿਆ ਕਿ ਮੈਂ ਨਹੀਂ, ਉਹ ਤਾਂ ਤੂੰ ਹੈ। ਕਬੀਰ ਤੂੰ ਤੂੰ ਕਰਤਾ ਤੂੰ ਮੁਝ ਮੇਰਾ ਨ ਹੋ ਜਾਵੇ, ਆਪਾ ਪਰ ਕਾ ਮਿਟ ਗਿਆ, ਜਤ ਦੇਖੂੰ ਤਤ ਤੂੰ। ਇੰਨੀ ਕੁ ਗੱਲ ਉਹਨੇ ਸ਼ਰਤ ਰੱਖੀ ਸੀ ਕਿ ਜਿਹੜਾ ਮੈਨੂੰ ਘੋੜੇ ਦੀ ਰਕਾਬ 'ਚ ਪੈਰ ਪਾਉਂਦੇ ਗਿਆਨ ਕਰਾ ਦੂ, ਉਹਨੂੰ ਮੈਂ ਗੁਰੂ ਧਾਰਨ ਕਰ ਲੂੰ। ਹੁਣ ਸ਼ਰਤ ਰੱਖੀ ਸੀ, ਮਹਾਂਪੁਰਸ਼ਾਂ ਨੇ ਵੀ ਸ਼ਰਤ ਰੱਖ ਦਿੱਤੀ ਕਿ ਤੂੰ ਤਨ ਮਨ ਧਨ ਸਭ ਸੌਂਪ, ਗੁਰ ਕੋ ਹੁਕਮ ਮੰਨਿਆ ਪਾਈਐ। ਚੱਲ ਤੇ ਤੂੰ ਤਿੰਨ ਨਹੀਂ ਦੇ ਸਕਦਾ, ਤਨ ਮਨ ਧਨ ਚੋਂ ਇੱਕੋ ਹੀ ਦੇ ਦੇ, ਮਨ ਦੇ ਦਿੱਤਾ। ਸਿਆਣਾ ਸੀ ਰਾਜਾ ਜਨਕ, ਭਗਤ ਵੱਡਾ ਰਾਜਾ ਜਨਕ, ਗੁਰਮੁਖ ਮਾਇਆ ਵਿੱਚ ਉਦਾਸੀ, ਕਾਰਜ ਰਾਸ ਹੋ ਗਿਆ। ਹੋ ਮਨ ਵਿੱਚ ਸਤਿਗੁਰ ਕੇ ਪਾਸ, ਸੇਵਕ ਕੇ ਸੇਵਾ ਕਰਤ ਹੋਏ ਨੇ ਕਾਮੀ ਕੋ ਪ੍ਰਾਪਤ ਸੁਆਮੀ। ਹੁਣ ਮਨ ਦੇ ਦਿੱਤਾ, ਜਾਂਦਾ ਘੋੜੇ ਵੱਲ ਨੂੰ। ਮਹਾਂਪੁਰਸ਼ ਅਸ਼ਟਵਰ ਕਹਿੰਦੇ, ਉਹ ਕਿੱਧਰ ਚੱਲਿਆ? ਕਿਉਂਕਿ ਮਨ ਡਰਾਈਵਰ ਹੈ, ਸਰੀਰ ਰੂਪੀ ਵਹੀਕਲ ਨੂੰ ਚਲਾਉਣ ਵਾਲਾ ਹੈ। ਕਹਿੰਦੇ ਉਹ ਤਾਂ ਤੇ ਸਾਨੂੰ ਦੇ ਦਿੱਤਾ। ਉੱਥੇ ਹੀ ਕਦਮ ਰੁਕ ਗਏ, ਜੜ ਬਣ ਕੇ ਖੜਾ ਹੋ ਗਿਆ। ਇੱਕ ਪੰਡਤ ਆਇਆ ਜਿਹਦਾ ਡੋਲਾ ਲੁੱਟ ਲਿਆ, ਬੜਾ ਹਾਏ ਕਲਾਪ ਕਰਦਾ ਕਿ ਤੂੰ ਰਾਜ ਧਰਮ ਪਾਲ, ਪਰੋਂ ਪਾਲੇ ਕਿਵੇਂ ਮਨ ਤਾਂ ਮਹਾਂਪੁਰਸ਼ਾਂ ਨੂੰ ਦਿੱਤਾ। ਫਿਰ ਸਰਾਪ ਵੀ ਉਹਨੇ ਦਿੱਤਾ, ਜਦੋਂ ਦੇਖ ਲਿਆ ਕਸਵੱਟੀ ਤੇ ਪੂਰਾ ਉਤਰ ਗਿਆ, ਗਿਆਨ ਕਰਾ ਦਿੱਤਾ। ਭਗਤ ਵੱਡਾ ਰਾਜਾ ਜਨਕ, ਬਵੰਜਾ ਜਨਕ ਹੋਏ, ਜਿਹੜਾ ਉਹ ਸਿੰਘਾਸਨ ਤੇ ਬੈਠਦਾ ਉਹਦਾ ਨਾਂ ਹੀ ਜਨਕ ਪੈ ਜਾਂਦਾ। ਇਹ ਬਵੰਜਵਾਂ ਰਾਜਾ ਜਨਕ।
ਨੁਕਤਾ ਸਮਝ ਆ ਗਿਆ ਕਿ ਮਨ ਨੂੰ ਕਿਵੇਂ ਰੋਕਣਾ। ਬੈਖਰੀ ਬਾਣੀ ਚ ਬੋਲ ਕੇ ਗੁਰਮੰਤਰ ਦਾ ਅਭਿਆਸ ਮੱਧਮਾ ਚ ਅੰਦਰ ਸੁਣ ਕੇ ਹਿਰਦੇ ਚ ਅਨੁਭਵ ਕਰਕੇ ਸਵਾਸ ਤੇ ਲੈ ਆਉਣਾ, ਫਿਰ ਇਹ ਸਾਰੇ ਦੁੱਖ ਮੁੱਕ ਗਏ। ਵੱਡਾ ਦੁੱਖ ਆਏ ਮਰਨ ਦਾ, ਜਨਮ ਦਾ, ਸਾਰੇ ਦੁੱਖ ਮੁੱਕ ਗਏ ਤੇ ਜਿਹੜਾ ਭਰਮ ਸੀ ਦੂਰ ਹੋ ਗਿਆ। ਓ ਰਾਜ ਭਯੰਗ ਪ੍ਰਸੰਗ ਜੈਸੇ ਹੈ ਅਬ ਕਛ ਮਰਮ ਜਨਾਇਆ। ਅਨਕ ਕਟਕ ਜੈਸੇ ਭੂਲ ਪਰੇ ਅਬ ਤੇ ਕਹਿਣ ਨ ਆਇਆ। ਸਰਵੇ ਏਕ ਅਨੇਕ ਸੁਆਮੀ ਸਭ ਘਟ ਭੁਗਵੈ। ਕਹਿ ਰਵਿਦਾਸ ਹਾਥ ਪੈ ਨੇਰੇ। ਸਹਜੇ ਹੋਏ ਸੋਈ। ਸੋ ਪਿਆਰਿਓ, ਅੱਜ ਐਸੇ ਸਮੇਂ ਤੇ ਜਿੱਥੇ ਆਪਾਂ ਉਸ ਬੀਬੀ ਜੀ ਦੀ।